ਸਾਰਿਆਂ ਨੂੰ ਝੁੱਕ ਕੇ ਸਲਾਮ ਆ ਜੀ।
ਜਿਵੇਂ ਮਰਜ਼ੀ ਲਾ ਲਓ। ਆਏ ਹਾਏ, ਲੈ ਲੈ, ਵਾਹਿਗੁਰੂ, ਵਾਹ ਨੀਟੂ।
ਮੈਂ ਕਹਿੰਦਾ ਜੀ ਆ ਦੇਖੋ,
ਲਓ ਭਾਈ,
ਇੱਕ ਵਾਰੀ ਵੋਟ ਪਾ ਕੇ ਦਿਓ, ਮੈਂ ਤੁਹਾਡਾ ਮੁੱਲ ਨਾ ਮੋੜਾਂ, ਜੁੱਤੀਆਂ ਲਾਹ ਲਾ ਕੇ ਸਿਰ 'ਚ ਮਾਰਿਓ, ਇਹਨਾਂ ਨੂੰ ਹਿਲਾ ਦੂੰਗਾ। ਮੋਦੀ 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 ਸਰਕਾਰ ਤੱਕ ਗੱਲ ਪਹੁੰਚੇਗੀ ਕਿ ਨੀਟੂ ਸ਼ਟਰਾਂ ਵਾਲਾ ਜਿੱਤ ਗਿਆ।
ਹਾਂ ਹਾਂ, ਵਾਹ,
ਉਹ ਰੱਬਾ ਤੂੰ ਕਿੱਥੇ ਆ, ਮੈਨੂੰ ਦੱਸ ਮਾਲਕਾ ਮੇਰਿਆ ਤੂੰ ਕਿੱਥੇ ਆ?
ਦੱਸ ਦੇ।
ਜੇ ਤੂੰ ਹੈਗਾ ਇਸ ਧਰਤੀ ਦੇ ਅੰਦਰ ਤੇ ਵੈਸਟ ਵਾਲਿਆਂ ਨੂੰ ਕਹਿ ਦੇ ਫਿਰ ਇੱਕ ਇੱਕ ਵੋਟ ਮੇਰੀ ਝੋਲੀ 'ਚ ਪਾ ਕੇ ਜਰਾ ਮੈਂ ਇਹਨਾਂ ਕੋਲ ਇਨਸਾਫ ਲੈ ਲਵਾਂ।
ਹਾਂ
ਜੇ ਨਹੀਂ ਤੇ ਜੇ ਝੋਲੀ ਖਾਲੀ ਹੋ ਗਈ ਨਾ, ਫਿਰ ਇਹਨਾਂ ਦੇ ਪੱਲੇ ਕੁਛ ਨਹੀਂ ਰਹਿਣਾ। ਜੇ ਮੈਂ ਜਿੱਤ ਗਿਆ, ਮੈਂ ਪਹਿਲਾਂ ਜਿੱਤਣ ਦੀ ਗੱਲ ਕਰੂੰਗਾ, ਜੇ ਮੈਂ ਜਿੱਤ ਗਿਆ England, America, USA, Karachi, France, Australia ਔਰ ਨਿਊਜ਼ੀਲੈਂਡ, ਪਾਕਿਸਤਾਨ, ਵੱਡੇ ਵੱਡੇ ਮੁਲਕਾਂ ਦੇ ਵਿੱਚ ਪਤਾ ਲੱਗ ਜੂਗਾ ਵੀ ਨੀਟੂ ਸ਼ਟਰਾਂ ਵਾਲਾ ਜਿੱਤਿਆ।
ਹਾਂ, ਹੋਰ ਮੁਲਕ ਜਿੱਤਿਆ।
ਸਾਊਦੀ ਅਰਬ, ਦੁਬਈ, ਸਾਰੇ ਦੇਸ਼ਾਂ ਦੇ ਵਿੱਚ, ਇਟਲੀ, ਫਰਾਂਸ, ਜਰਮਨ, ਜਿੱਥੇ ਵੀ ਚੱਲ ਜਾਓਗੇ, ਜਿੱਥੇ ਪੰਜਾਬੀ ਬਸਦੇ ਆ, ਉਹਨਾਂ ਦੇ ਲੋਕ ਉੱਥੇ ਤੇ ਗੋਰਿਆਂ ਨੂੰ ਪਤਾ ਲੱਗ ਜੂਗਾ ਵੀ ਨੀਟੂ ਸ਼ਟਰਾਂ ਜਿੱਤਿਆ।
ਇਹ ਟਰੈਕਟਰ ਮੈਂ ਕਹਿਣਾ ਕਿਹਨੂੰ ਵੀ ਵੋਟਾਂ ਪਾ ਦਿਓ ਉਸ ਬੰਦੇ ਨੂੰ ਜਿਹੜਾ ਯਾਰ ਤੁਹਾਨੂੰ ਹਸਾਊਗਾ ਤਾਂ ਸਹੀ, ਥੋੜਾ ਦਿਲ ਤਾਂ ਲਾਈ ਰੱਖੂ ਹਨਾ।
ਅੱਜ ਗੱਲ
ਮੈਂ ਉਹਦੇ ਨਾਲ ਮਿਲਾਉਣਾ, ਮੇਰੀ ਮੁਰਾਦ ਸ਼ਟਰਾਂ ਵਾਲਾ ਨੀਟੂ। ਨੀਟੂ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ ਜਨਾਬ, ਬਹੁਤ ਵਧੀਆ ਜੀ।
ਸਤਿ ਸ਼੍ਰੀ ਅਕਾਲ। ਕਿਵੇਂ ਆ ਫਿਰ? ਕਾਇਮ ਆ?
ਹਾਂਜੀ ਹਾਂਜੀ ਹਾਂਜੀ, ਡਟ ਕੇ ਜੀ,
ਡਟ ਗਿਆ ਫਿਰ ਤੂੰ ਮੈਦਾਨ 'ਚ? ਲੈ ਹੁਣ ਦੇਖ, ਮੈਂ ਤਾਂ ਭਾਈ ਸਾਰਿਆਂ ਨੂੰ ਕਹਿਤਾ ਵੀ ਲੁਧਿਆਣਾ ਪੱਛਮੀ ਲਈ ਇਹਨੂੰ ਵੋਟਾਂ ਪਾ ਦਿਓ, ਘੱਟੋ ਘੱਟ ਇਹ ਬੰਦਾ ਜਾਊਗਾ, ਹੋਰ ਕੁਝ ਨਹੀਂ ਯਾਰ, ਤੁਹਾਨੂੰ ਹਸਾਊਗਾ, ਮਨੋਰੰਜਨ ਹੀ ਹੋਊਗਾ।
ਬਿਲਕੁਲ ਇੱਕ ਵੈਸਟ ਲੁਧਿਆਣਾ ਦੇ ਵਿੱਚ ਮੈਂ ਕਹਿੰਦਾ ਐਤਕੀ ਤੁਸੀਂ ਬਦਲਾਵ ਲਿਆਓ, ਐਤਕੀ ਤੁਸੀਂ ਭੁਚਾਲ ਲਿਆਓ, ਐਤਕੀ ਤੁਸੀਂ ਨੇਰ ਲਿਆਓ।
ਹਾਂ ਹਾਂ
ਕੌਣ ਆ ਗਿਆ? ਤੁਹਾਡਾ ਭਰਾ ਨੀਟੂ ਸ਼ਟਰਾਂ ਵਾਲਾ ਆ ਗਿਆ, ਜਿਹਨੇ ਸ਼ਟਰਾਂ ਦਾ ਕੰਮ ਕੀਤਾ ਵਾ, ਜਿਹਨੇ ਚੋਣ ਨਿਸ਼ਾਨ ਵੀ ਸ਼ਟਰ ਲਿਆਂਦਾ, ਜਿਹਦੇ ਘਰ ਦੀਆਂ 9 ਵੋਟਾਂ ਸੀਗੀਆਂ, ਅੱਜ ਉਹ ਬੰਦਾ ਤੁਹਾਡੇ ਸਾਹਮਣੇ ਖੜਾ ਵਾ।
ਹਾਂ ਹਾਂ। ਪਰ ਨੌ ਚੋਂ ਤੈਨੂੰ ਤਾਂ ਪਈਆਂ ਨਹੀਂ ਸੀ, ਤੂੰ ਤਾਂ ਰੋਇਆ ਸੀ। ਰੋਇਆ ਵੀ ਕਿਹਦੇ ਕੋਲੇ? ਆਪਣੇ ਵਿਕਰਮ ਕੋਲੇ। ਯਾਦ ਆ ਕਿ ਨਹੀਂ?
ਵਿਕਰਮ ਭਾਜੀ ਕੋਲ ਰੋਏ ਸੀ, ਹਾਂਜੀ, ਪਰ ਮੈਨੂੰ ਨਾ 9 ਚ 5 ਪਈਆਂ ਸੀ, 4 ਨਹੀਂ ਸੀ ਪਈਆਂ, ਉਹਦੇ ਕਰਕੇ ਪੰਗਾ ਪੈ ਗਿਆ।
ਵਿਕਰਮ, ਹਾਂ। ਫਿਰ ਉਹਦੇ ਕਰਕੇ ਪੰਗਾ ਪੈ ਗਿਆ। ਫਿਰ ਐਕਟਿਵ ਚਾਰ ਪੈ ਜਾਣਗੀਆਂ।
ਦੇਖੋ ਮੈਂ ਤੇ ਮੇਰੀ ਵੋਟ ਵੀ ਇੱਧਰ ਹੀ ਹੈ ਜੀ ਵੈਸਟ ਵਿੱਚ, ਤੇ ਮੈਂ ਕਹਿੰਦਾ ਮੈਂ ਤੁਹਾਡੇ ਇਲਾਕੇ 'ਚ ਆਇਆ, ਮੈਂ ਤੁਹਾਡੇ ਸੂਬੇ 'ਚ ਆਇਆ ਵਾਂ, ਮੈਂ ਕੋਈ ਤੁਹਾਡੇ ਕੋਲ ਕਾਰ ਨਹੀਂ ਮੰਗਦਾ, ਮੈਂ ਤੁਹਾਡੇ ਕੋਲ ਕੋਈ ਜਹਾਜ਼ ਨਹੀਂ ਮੰਗਦਾ, ਮੈਂ ਤੁਹਾਡੇ ਕੋਲ ਤੁਹਾਡੀ ਕੋਈ ਸਰਕਾਰ ਨਹੀਂ ਮੰਗਦਾ, ਪਰ ਤੁਹਾਡੇ ਹੱਕ ਜਿਹੜੇ ਇਹਨਾਂ ਨੇ ਖੋਹ ਲਏ ਨਾ, ਉਹ ਮੈਂ ਲੈ ਕੇ ਤੁਹਾਡੇ ਕੋਲ ਆ ਰਿਹਾ।
ਹਾਂ ਹਾਂ, ਹਾਂ,
ਤੇ ਜੇ ਤੁਸੀਂ ਤਾਕਤ ਦਿਓਗੇ ਮੈਂ ਤਾਂ ਹੀ ਖਾਊਂਗਾ, ਜੇ ਮੈਂ ਤੇ ਤਾਕਤ ਨਹੀਂ ਹੋਊਗੀ ਤੇ ਮੈਂ ਕਿੱਦਾਂ ਖਾਊਂਗਾ?
ਸਹੀ ਗੱਲ।
ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਇਹਨਾਂ ਦੇ ਹੱਥ ਨਾ ਚੜੋ, ਬਿਲਕੁਲ ਵੋਟ ਨਾ ਪਾਇਓ ਉਹਨਾਂ ਨੂੰ। ਵੋਟ ਐਤਕੀ ਆਮ ਬੰਦੇ ਨੂੰ ਪਾਓ, ਤੁਹਾਡੇ ਵਿੱਚੋਂ ਨਿਕਲਿਆ ਤੁਹਾਡਾ ਭਰਾ ਨੀਟੂ ਸ਼ਟਰਾਂ ਵਾਲਾ। ਮੈਂ ਆਪਣੀ ਔਕਾਤ ਨਹੀਂ ਭੁੱਲੂੰਗਾ। ਔਰ ਇੱਕ ਤੁਹਾਨੂੰ ਹੋਰ ਗੱਲ ਕਵਾਂਗਾ, ਜੇ ਮੈਂ ਤੁਹਾਡੇ ਕੋਈ ਵਾਅਦੇ ਸੱਚੇ ਨਾ ਕਰ ਸਕਿਆ ਜਾਂ ਮੈਂ ਤੁਹਾਡੇ ਨਾਲ ਕੋਈ ਬੇਈਮਾਨੀ ਕਰੂੰਗਾ, ਜੁੱਤੀਆਂ ਲਾ ਲਾ ਕੇ ਮੇਰੇ ਸਿਰ 'ਚ ਮਾਰਿਓ। 2027 'ਚ ਮੈਂ ਤੁਹਾਨੂੰ ਆਪਣੀ ਸ਼ਕਲ ਹੀ ਦਿਖਾਊਂਗਾ। ਅਗਰ ਮੈਂ ਤੁਹਾਡਾ ਵਧੀਆ ਕੰਮ ਕਰਕੇ ਦਿਖਾਇਆ, ਤੁਸੀਂ ਕੱਲਾ ਕੱਲਾ ਬੰਦਾ ਵੀਡੀਓ ਪਾ ਕੇ ਉਹ ਵੀ ਕੰਮ ਵਧੀਆ ਕਰਕੇ ਦਿਖਾਇਆ, ਵੈਸਟ ਨੂੰ ਅਮਰੀਕਾ ਵਰਗਾ ਬਣਾ ਦੂੰਗਾ ਮੈਂ,
ਨਹੀਂ, ਅਮਰੀਕਾ ਵਰਗਾ ਰਹਿਣ ਦੇ, ਪੰਜਾਬ ਹੀ ਵੈਸਟ ਹੀ ਵਧੀਆ ਬਣਾ ਦੀ।
ਵੈਸਟ ਵਧੀਆ ਬਣਾ ਦੂੰਗਾ ਮੈਂ।
ਹਾਂ, ਕਿਹੜੇ ਪੰਜ ਕੰਮ ਆ ਜਿਹੜੇ ਕਰੇਗਾ?
ਨਸ਼ਾ ਜੀ, ਇੱਕ ਆ ਗੰਦਾ ਨਾਲਾ, ਤੇ ਇੱਕ ਬੱਤੀ ਬਹੁਤ ਜਾਂਦੀ, ਸੀਵਰੇਜ ਦੀ ਸਮੱਸਿਆ ਵਾ, ਇੱਕ ਜਿਹੜਾ ਕਿ ਲੁੱਟ ਖੋਹ, ਬਦਮਾਸ਼ੀ ਹੈ, ਗੁੰਡਾਗਰਦੀ, ਇਹ ਸਾਰੀਆਂ ਬੰਦ ਕਰਾਉਂਗਾ।
ਹੂੰ ਹੂੰ ਹਾਂ।
ਪੰਜ ਕੰਮ ਹੈ।
ਅੱਛਾ, ਗੰਦੇ ਨਾਲੇ ਤਾਂ ਲੱਗਿਆ ਹੋਇਆ, ਕਹਿੰਦੇ ਬਾਬਾ ਸੰਤ ਸੀਚੇਵਾਲ ਜੀ ਲੱਗੇ ਹੋਏ ਆ ਭਾਈ।
ਪਤਾ ਨਹੀਂ ਕਿੱਥੇ ਉਹ ਕਿੰਨੇ ਸਾਲ ਦੇ ਲੱਗੇ ਬਾਬਾ ਜੀ, ਤੇ ਚਲੋ ਬਾਬਾ ਜੀ ਵੀ ਕੰਮ ਕਰਨਗੇ, ਮੈਂ ਵੀ ਕੰਮ ਕਰੂੰਗਾ, ਦੋਨੇ ਰਲ ਕੇ ਕੰਮ ਕਰਾਂਗੇ।
ਕੰਮ ਕਰੂੰ। ਹਾਂ,
ਜਿਹੜਾ ਕਿ 5 ਸਾਲ 10 ਸਾਲਾਂ ਵਿੱਚ ਹੋਣਾ, ਅਸੀਂ ਉਹ 2 ਮਹੀਨਿਆਂ ਦੇ ਵਿੱਚ, 3 ਮਹੀਨੇ ਜਾਂ 5 ਮਹੀਨਿਆਂ ਵਿੱਚ ਵਿੱਚ ਕਰਾਵਾਂਗੇ।
ਅੱਛਾ ਨੀਟੂ, ਟੋਪੀ ਕੀ ਲਈ ਹੈ, ਕੀ ਲਿਖਿਆ ਟੋਪੀ ਤੇ?
ਇਹ ਭਾਜੀ ਇੰਗਲੈਂਡ ਤੋਂ ਆਈ ਹੈ ਟੋਪੀ ਜੀ।
ਅੱਛਾ, ਇਹ ਵੀ ਤੇਰੇ ਫੈਨ ਨੇ ਭੇਜੀ ਹੋਣੀ ਕਿਸੇ ਨੇ।
ਇੰਗਲੈਂਡ, ਹਾਂਜੀ। ਔਰ ਆਸਟ੍ਰੇਲੀਆ ਤੋਂ ਬੂਟ ਆਏ ਮੈਨੂੰ, ਬੌਬ ਭਾਈ ਨੇ ਦਿੱਤੇ। ਬੌਬ ਭਾਜੀ, ਉਹ ਬੌਬ ਭਾਜੀ ਮਿਊਜ਼ਿਕ ਕਰਦੇ ਆ ਅੰਗਰੇਜ਼ ਆ।
ਆ ਬੂਟ ਤਾਂ ਦੇਖ ਤੇਰੇ।
ਨਹੀਂ, ਉਹ ਘਰ ਰੱਖਿਆ ਭਾਜੀ ਮੈਂ, ਉਹ ਘਰ ਰੱਖਿਆ।
ਅੱਛਾ,
ਉਹ ਇੰਨੇ ਸੋਹਣੇ ਬੂਟ ਆ, ਬੌਬ ਭਾਈ ਨੇ ਭੇਜੇ ਆ, ਆਸਟ੍ਰੇਲੀਆ 'ਚ ਮਿਊਜ਼ਿਕ ਕਰਦੇ ਲੋਕਾਂ ਦਾ, ਗੋਰਿਆਂ ਦਾ।
ਬੋਬ।
ਹਾਂਜੀ, ਉਹਨਾਂ ਨੇ ਮੈਨੂੰ ਗਿਫਟ ਕੀਤੇ ਬੂਟ।
ਹਾਂ, ਫਿਰ ਉਹ ਤਾਂ ਅੰਗਰੇਜ਼ੀ ਬੋਲਦੇ ਹੋਣੇ, ਤੇਰੀ ਗੱਲ ਕਿਵੇਂ ਹੋਈ?
ਨਹੀਂ ਨਹੀਂ, ਉਹ ਬੂਟ ਇੰਨੇ ਆਲੀਸ਼ਾਨ ਆ ਕਿ ਮੇਰੀ ਨਹੀਂ, ਮੈਨੂੰ ਨਾ ਸਾਡੇ ਇੱਥੇ ਗਿੱਲ ਚੌਂਕ 'ਚ ਸਾਡੇ ਵੱਡੇ ਵੀਰ ਜੀ ਆ ਤੇ ਉਹਨਾਂ ਕੋਲ ਆਏ, ਉਹਨਾਂ ਕੋਲ ਆਏ ਬੂਟ, ਫਿਰ ਉਹਨਾਂ ਨੇ ਮੈਨੂੰ ਦਿੱਤੇ ਬੂਟ।
ਨਹੀਂ, ਗੱਲ ਕਿਵੇਂ ਹੋਈ ਤੇਰੀ ਉਹਨਾਂ ਨਾਲ? ਹਾਂ, ਉਹਨਾਂ ਨੇ ਕਰਾਈ ਗੱਲ।
ਔਰ ਮੈਂ
ਅੱਛਾ ਨੀਟੂ, ਆਪਾਂ ਯੂਨੀਵਰਸਿਟੀ ਖੜੇ ਆ, ਆਹ ਟਰੈਕਟਰ ਖੜਾ ਹੈ, ਦਿਖਾਈ। ਤੈਨੂੰ ਟਰੈਕਟਰ ਚਲਾਉਣਾ ਆਉਂਦਾ?
ਨਹੀਂ, ਟਰੈਕਟਰ ਨਹੀਂ ਆਉਂਦਾ ਜੀ, ਕੱਲੇ ਸ਼ਟਰ ਲਾਉਣਾ ਜੀ ਮੈਂ।
ਕੱਲੇ ਸ਼ਟਰ ਲਾ ਲੈਣਾ ਬਸ। ਟਰੈਕਟਰ ਦੀ ਮਹੱਤਤਾ ਕੀ ਹੈ, ਮੈਨੂੰ ਇਹ ਤਾਂ ਦੱਸ ਯਾਰ।
ਜਿਹੜਾ ਟਰੈਕਟਰ ਹੈ, ਜਿਹੜਾ ਆਹ ਟਰੈਕਟਰ ਹੈ ਨਾ, ਇਹ ਕਿਸਾਨ ਦਾ ਪੁੱਤਰ ਹੈ।
ਹਾਂ ਹਾਂ
ਇਹ ਖੇਤੀਬਾੜੀ ਕਰਦਾ ਵਾ, ਕਣਕ ਬੀਜਦਾ, ਝੋਨਾ ਬੀਜਦਾ, ਮੱਕੀ ਬੀਜਦਾ।
ਹਾਂ
ਇਹਦੇ ਤੋਂ ਸਾਰੀਆਂ ਪਹਿਲਾਂ ਪਸ਼ੂ ਮਤਲਬ ਬਲਦ ਹੁੰਦੇ ਸੀਗੇ, ਪਰ ਅੱਜ ਕੱਲ੍ਹ ਇਹਨਾਂ ਕੰਮ ਕੀਤਾ ਜਾਂਦਾ ਵਾ।
ਹਾਂ ਹਾਂ
ਪਰ ਡੀਸੀ ਆਫਿਸ ਚੱਲ ਜਾਓ, ਉੱਥੇ ਲਿਖਿਆ ਹੁੰਦਾ ਜੈ ਜਵਾਨ ਜੈ ਕਿਸਾਨ।
ਹਾਂ
ਅੱਜ ਸਾਡੇ ਦੇਸ਼ ਦਾ ਕਿਸਾਨ ਵੀ ਦੁਖੀ ਆ ਤੇ ਜਵਾਨ ਵੀ ਦੁਖੀ ਆ।
ਹੂੰ
ਕੰਡਕਟਰ ਬੱਸਾਂ ਵਾਲੇ, ਸਰਕਾਰੀ ਬੱਸਾਂ ਵਾਲੇ ਨਹੀਂ ਪੱਕੇ ਕੀਤੇ ਇਹਨਾਂ ਨੇ। ਪ੍ਰੋਫੈਸਰਾਂ ਦੀ ਨੌਕਰੀ, 600 ਪ੍ਰੋਫੈਸਰਾਂ ਦੀ ਨੌਕਰੀ ਆ, ਉਹ ਵੀ ਖਾਲੀ ਆ, ਉੱਥੇ ਹੀ ਪੱਕੇ ਨਹੀਂ ਕੀਤੇ। ਜਿਹੜੇ ਪੁਲਿਸ ਮੁਲਾਜ਼ਮਾਂ ਦਾ ਫੰਡ ਬੋਨਸ ਹੈ, ਸਰਕਾਰ ਉਹ ਨਹੀਂ ਦਿੰਦੀ। ਕਿਉਂ ਨਹੀਂ ਦਿੰਦੀ? ਮੇਰੇ ਵਰਗਾ ਸੱਚ ਬੋਲਦਾ ਵਾ, ਇਹਨਾਂ ਨੂੰ ਕੌੜਾ ਲੱਗਦਾ ਵਾ। ਸੱਚ ਦੀ ਆਵਾਜ਼ ਬੁਲੰਦ ਰਹੋ, ਕਿਉਂਕਿ ਜੋ ਸੱਚ ਆ ਸੱਚ ਹੀ ਵਾ। ਇਹ ਕਿਸਾਨ ਦਾ ਸਾਥੀ ਹੈ ਸੁੱਖ ਦੁੱਖ ਦਾ, ਔਰ ਆਪਣੀ ਸਰਕਾਰ ਕਿਸਾਨ ਨੂੰ ਦੁਖੀ ਕਰਦੀ ਆ।
ਹਾਂ
ਸਾਡਾ ਅੰਨਦਾਤਾ ਕਿਸਾਨ ਹੈ, ਉਹਨੂੰ ਕਿਸਾਨ ਨੂੰ ਦੁਖੀ ਕਰਕੇ ਇਹਨਾਂ ਨੇ ਕੁਛ ਨਹੀਂ ਲੈਣਾ। ਸਾਡੇ ਜਿਹੜੇ ਮਾਸਟਰ ਆ ਵਿਚਾਰੇ ਧਰਨਾ ਲਾਉਂਦੇ ਲਾਉਂਦੇ, ਉਹ ਕਹਿੰਦੇ, ਉਹ ਇੱਕ ਮਾਸਟਰ ਹੁੰਦਾ, ਉਹਦੇ ਕੋਲ ਸਟੂਡੈਂਟ ਨਿਕਲਦਾ, ਕੋਈ ਜੱਜ ਬੰਦਾ, ਕੋਈ ਵਕੀਲ ਬੰਦਾ, ਕੋਈ ਡਾਕਟਰ ਬੰਦਾ, ਕੋਈ ਇੰਸਪੈਕਟਰ ਬੰਦਾ, ਕੋਈ ਪੁਲਿਸ ਮੁਲਾਜ਼ਮ ਬੰਦਾ, ਕੋਈ ਫੌਜੀ ਬੰਦਾ ਦੇਸ਼ ਦਾ, ਔਰ ਸਾਰੇ ਹੀ ਵੱਡੀਆਂ ਵੱਡੀਆਂ ਪੋਸਟਾਂ 'ਤੇ ਪਹੁੰਚ ਕੇ ਉਹ ਵਿਚਾਰਾ ਉੱਥੇ ਦਾ ਉੱਥੇ ਰਹਿੰਦਾ ਵਾ।
ਹਾਂ ਹੂੰ
ਅੱਜ ਮਾਸਟਰ ਇੱਥੇ ਧਰਨੇ ਦੇ ਰਹੇ ਆ, ਪ੍ਰਦਰਸ਼ਨ ਕਰ ਰਹੇ ਆ, ਸੁਣਵਾਈ ਫੇਰ ਨਹੀਂ ਹੋ ਰਹੀ। ਉਹ ਰੱਬਾ ਤੂੰ ਕਿੱਥੇ ਆ, ਮੈਨੂੰ ਦੱਸ ਮਾਲਕਾ ਮੇਰਿਆ ਤੂੰ ਕਿੱਥੇ ਆ?
ਹਾਂ, ਵਾਹ, ਦੱਸ ਦੇ।
ਜੇ ਤੂੰ ਹੈਗਾ ਇਸ ਧਰਤੀ ਦੇ ਅੰਦਰ ਤੇ ਵੈਸਟ ਵਾਲਿਆਂ ਨੂੰ ਕਹਿ ਦੇ ਫਿਰ ਇੱਕ ਇੱਕ ਵੋਟ ਮੇਰੀ ਝੋਲੀ 'ਚ ਪਾ ਕੇ ਜਰਾ ਮੈਂ ਇਹਨਾਂ ਕੋਲ ਇਨਸਾਫ ਲੈ ਲਵਾਂ।
ਹੂੰ ਹਾਂ
ਜੇ ਨਹੀਂ ਤੇ ਜੇ ਝੋਲੀ ਖਾਲੀ ਹੋ ਗਈ ਨਾ, ਫਿਰ ਇਹਨਾਂ ਦੇ ਪੱਲੇ ਕੁਛ ਨਹੀਂ ਰਹਿਣਾ। ਜੇ ਮੈਂ ਜਿੱਤ ਗਿਆ, ਮੈਂ ਪਹਿਲਾਂ ਜਿੱਤਣ ਦੀ ਗੱਲ ਕਰੂੰਗਾ, ਜੇ ਮੈਂ ਜਿੱਤ ਗਿਆ, England, America, USA, Karachi, France, Australia ਔਰ ਨਿਊਜ਼ੀਲੈਂਡ, ਪਾਕਿਸਤਾਨ, ਵੱਡੇ ਵੱਡੇ ਮੁਲਕਾਂ ਦੇ ਵਿੱਚ ਪਤਾ ਲੱਗ ਜੂਗਾ ਵੀ ਨੀਟੂ ਸ਼ਟਰਾਂ ਵਾਲਾ ਜਿੱਤਿਆ।
ਹਾਂ, ਹੋਰ ਮੁਲਕ। ਜਿੱਤਿਆ।
ਸਾਊਦੀ ਅਰਬ, ਦੁਬਈ, ਸਾਰੇ ਦੇਸ਼ਾਂ ਦੇ ਵਿੱਚ, ਇਟਲੀ, ਫਰਾਂਸ, ਜਰਮਨ, ਜਿੱਥੇ ਵੀ ਚੱਲ ਜਾਓਗੇ, ਜਿੱਥੇ ਪੰਜਾਬੀ ਬਸਦੇ ਆ, ਉਹਨਾਂ ਦੇ ਲੋਕ ਉੱਥੇ ਤੇ ਗੋਰਿਆਂ ਨੂੰ ਪਤਾ ਲੱਗ ਜੂਗਾ ਵੀ ਨੀਟੂ ਸ਼ਟਰਾਂ ਜਿੱਤਿਆ।
ਇਹ ਟਰੈਕਟਰ ਵਾਲੀ ਗੱਲ ਮੈਂ ਪਤਾ ਕਿਉਂ ਕੀਤੀ ਸੀ? ਮੈਂ ਕਹਿਣਾ ਵੀ ਇਹ ਬੋਲ ਕਿੰਨਾ ਸਕਦਾ। ਹੁਣ ਇਹ ਟਰੈਕਟਰ ਦੱਸਤਾ। ਅੱਛਾ, ਆਹ ਕੀ ਇਹ ਤੇ ਵੀ ਦੱਸ ਦੇ ਫਿਰ, ਆਹ ਕੀ ਹੈ?
ਆਹ ਜੀ ਸੰਗਲ, ਇਹ ਸੰਗਲ ਪਾਈਦਾ ਮੱਝ ਨੂੰ ਜਾਂ ਝੋਟੇ ਨੂੰ ਪਾਈਦਾ।
ਹਾਂ, ਇਹ ਕਿਹਨੂੰ ਪਾਈਦਾ? ਫਿਰ ਇੱਥੇ ਕਿਉਂ ਪਾਇਆ ਪਿਆ? ਫਿਰ ਇੱਥੇ ਕਿਉਂ ਪਾਇਆ?
ਤੇ ਜੇ ਗੱਲ ਕਰੀਏ, ਇਹ ਸਾਹਣ ਇਹ ਸਾਰਿਆਂ ਦਾ ਪਿਓ ਆ।
ਪਿਓ ਆ।
ਸਾਹਣ।
ਹਾਂ।
ਤੇ ਇਹਨੂੰ ਰੋਕਣ ਵਾਸਤੇ ਸੰਗਲ ਵੀ ਘੱਟ ਗਾ। ਇਹ ਚਾਹਵੇ ਤਾਂ ਵੱਡੇ ਵੱਡੇ ਥੰਮ ਪੱਟ ਦੇਵੇ, ਕਿਉਂਕਿ ਇਹ 911 ਵਾ। ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਓ ਬਾਈ ਬਾਈ ਕਹਿੰਦੀ ਦੁਨੀਆ, ਓ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ, ਨੀ ਮੈਂ ਅਸਲੇ ਤੇ ਗਾਉਣ ਲਾ ਦਿੱਤੇ। ਓ ਤੇਰੇ ਬੰਬੇ ਬੁੰਬੇ ਵਾਲੇ ਮਿੱਠੀਏ, ਨੀ ਮੈਂ ਮੂਸੇ ਪਿੰਡ ਆਉਣ ਲਾ ਦਿੱਤੇ। ਅਣਖੀ ਆ ਜੱਟ, ਅਣਖੀ ਆ ਗੀਤ ਜੱਟ ਦੇ, ਜੋ ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ। ਓ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਅੱਛਾ, ਇਹ ਤਾਂ ਹੁਣ ਤੂੰ ਮੂਸੇ ਵਾਲੇ ਦਾ ਸੁਣਾਤਾ।
ਹਾਂਜੀ।
ਕਹਿੰਦੇ ਤੂੰ ਹਰੇਕ ਚੀਜ਼ ਤੇ ਗਾ ਲੈਣਾ। ਮੈਂ ਤੈਨੂੰ ਅੱਗੇ ਆਪਾਂ ਜਦੋਂ ਵੀ ਮਿਲਿਆ, ਹੁਣ ਇਹ ਤੇ ਗਾ ਕੇ ਦਿਖਾ ਮੈਨੂੰ, ਫਿਰ ਮੰਨਾਂ ਵੀ ਇਹ ਤੇ ਕੀ ਗਾਣਾ ਜੋੜੇਗਾ।
ਕਹਿੰਦੇ ਇਹਨੂੰ ਪੈਪ ਇੱਕ ਸੂਆ ਵਾ, ਜਿਹਦੇ ਖੁੱਭ ਜਾਵੇ ਉਹਨੂੰ ਪਤਾ ਲੱਗਦਾ ਦਰਦ ਕੀ ਹੁੰਦੀ ਆ। ਇਹ ਜਹਾਜ਼ ਨੂੰ ਵੀ ਕੱਢ ਦੇਗਾ। ਇਹ ਪੈਂਦਾ, ਜਦੋਂ ਪੈਂਦੀਆਂ ਨੇ ਨਾ, ਉਦੋਂ ਕੋਈ ਨਹੀਂ ਖੜਦਾ। ਇਹਨੂੰ ਕਹਿੰਦੇ ਸੂਆ ਵਾ। ਔਰ ਇੱਕ ਮੈਂ ਰੈਪ ਲਿਖਿਆ ਵਾ।
ਹਾਂ, ਸੁਣਾ ਦੇ ਫਿਰ।
ਔਰ ਵੋਟਾਂ ਦੇ ਉੱਤੇ।
ਹਾਂ।
ਉਹ ਕਦੇ ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ, ਕਿ ਈਵੀਐਮ ਵਿੱਚ ਪਿਆ ਵੋਟਾਂ ਦਾ ਝਮੇਲਾ, ਕਿ ਰਲਮਿਲ ਸਰਕਾਰ ਨੇ ਸੁੱਟਿਆ ਨੈਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੂਮ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੋਟਾਲਾ, ਕਰੋਨਾ ਤੇ ਸਾਧੀ ਬੈਠੀ ਸਰਕਾਰ ਕਿਉਂ, ये मजाक है क्या? ये बोले तो मजाक है क्या? ਨੀਟੂ ਸ਼ਟਰਾਂ ਵਾਲਾ पूछे ये मजाक है क्या?
ਬਿਲਕੁਲ ਬਈ, ਦੇਖੋ, ਮੈਂ ਅੱਜ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਲੀਡਰਾਂ ਨੇ ਪੰਜਾਬ ਲੁੱਟਿਆ ਹੈ। ਭਾਈ, ਉਹਨਾਂ ਨੂੰ ਆਹ ਬੰਦੇ ਨੂੰ ਵੋਟਾਂ ਪਾ ਦਿਓ, ਨਾਲੇ ਹਸਾਊਗਾ, ਦਿਲ ਲਾਈ ਰੱਖੂਗਾ। ਨੀਟੂ, ਇੱਕ ਗੱਲ ਹੋਰ, ਐਮਐਲਏ ਦੀਆਂ ਵੋਟਾਂ ਇਹ?
ਹਾਂਜੀ।
ਐਮਐਲਏ ਦਾ ਮਤਲਬ ਕੀ ਹੈ?
ਐਮਐਲਏ ਦਾ ਮਤਲਬ ਮੈਂਬਰ ਆਫ ਪਾਰਲੀਮੈਂਟ।
ਹਾਂ।
ਅਸੈਂਬਲੀ।
ਅਸੈਂਬਲੀ। ਲੈ ਵੀ ਇਹ ਵੀ ਗੱਲ ਠੀਕ ਆ। ਅੱਛਾ, ਕੋਈ ਇਹੋ ਜਿਹੀ ਗੱਲ ਜਿਹੜਾ ਵਾਅਦਾ, ਹੁਣ ਇਹ ਤਾਂ ਕਹਿੰਦੇ ਲੀਡਰ ਆਉਂਦੇ ਆ, ਵਾਅਦੇ ਕਰਕੇ ਮੁੜ ਕੇ ਆਉਂਦੇ ਨਹੀਂ।
ਮੈਂ ਵਾਅਦੇ ਨਹੀਂ
ਤੈਨੂੰ ਲੱਭੀ ਜਾਈ, ਤੂੰ ਜਲੰਧਰ ਭੱਜ ਮੈਂ।
ਮੈਂ ਵਾਅਦੇ ਨਹੀਂ ਕਰੂੰਗਾ, ਵਾਅਦੇ ਪੂਰੇ ਕਰੂੰਗਾ ਜੀ।
ਨਹੀਂ, ਸ਼ਟਰਾਂ ਵਾਲੀ ਦੁਕਾਨ ਖੋਲ੍ਹ ਲਈ ਫੇਰ?
ਦੇਖੋ, ਇਸ ਟਾਈਮ ਤੇ ਮੇਰਾ ਸ਼ਟਰ ਬੰਦ ਆ, ਚਾਬੀ ਜਨਤਾ ਹੱਥ ਵੱਸ।
ਹਾਂ।
ਔਰ ਇੱਕ ਮੈਂ ਨਸ਼ੇ ਉੱਤੇ ਗਾਣਾ ਲਿਖਿਆ, ਜੇ ਮੈਂ ਕਹੋਗੇ ਤੇ ਦੋ ਲਾਈਨਾਂ।
ਸੁਣਾ ਦੇ, ਉਹ ਵੀ ਆਪਾਂ ਕਿਹੜਾ ਵਿਹਲੇ ਹੀ ਆ ਆਪਾਂ।
ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਓ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ।
ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਯੰਗ ਬਲੱਡ ਕੁਆਰੇ ਤੋਂ। ਵੇਖ ਭਗਤ ਸਿੰਘ ਆ ਕੇ, ਵੇਖ ਬਾਬਾ ਸਾਹਿਬ ਆ ਕੇ, ਪੈਂਦੇ ਕਹਿੰਦੇ, ਅੱਗੇ ਥੋੜ੍ਹਾ ਲਾਈਨਾਂ
ਕੋਈ ਨਹੀਂ, ਭੁੱਲ ਗਿਆ। ਇੱਧਰ ਆ ਜਾ, ਹੁਣ ਆਪਾਂ ਟਰੈਕਟਰ ਵਾਲੀ ਗੱਲ ਹੋ ਗਈ।
ਜੀ।
ਤੇ ਲਓ ਜੀ, ਇਹ ਤੁਹਾਡੇ ਸਾਹਮਣੇ ਨੀਟੂ ਸ਼ਟਰਾਂ ਵਾਲਾ। ਅੱਜ ਮੈਂ ਤਾਂ ਫੇਰ ਇਹਨੂੰ ਤੁਸੀਂ ਵਿਅੰਗ ਕਹਿ ਲਓ, ਇਹਨੂੰ ਤੁਸੀਂ ਐਂ ਕਹਿ ਲਓ ਵੀ ਭਾਈ ਜਿਵੇਂ ਮਰਜ਼ੀ ਲਾ ਲਓ।
ਸਾਰਿਆਂ ਨੂੰ ਝੁੱਕ ਕੇ ਸਲਾਮ ਆ ਜੀ।
ਹਾਏ ਹਾਏ, ਵਾਹਿਗੁਰੂ।
ਮੈਂ ਕਹਿੰਦਾ ਜੀ, ਆਹ ਦੇਖੋ।
ਵਾਹ ਨੀਟੂ, ਲਓ ਭਾਈ।
ਇੱਕ ਵਾਰੀ ਵੋਟ ਪਾ ਕੇ ਦਿਓ, ਮੈਂ ਤੁਹਾਡਾ ਮੁੱਲ ਨਾ ਮੋੜਾਂ, ਜੁੱਤੀਆਂ ਲਾਹ ਲਾ ਕੇ ਸਿਰ 'ਚ ਮਾਰਿਓ, ਇਹਨਾਂ ਨੂੰ ਹਿਲਾ ਦੂੰਗਾ। ਮੋਦੀ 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 ਸਰਕਾਰ ਤੱਕ ਗੱਲ ਪਹੁੰਚੇਗੀ ਕਿ ਨੀਟੂ ਸ਼ਟਰਾਂ ਵਾਲਾ ਜਿੱਤ ਗਿਆ, ਇਹ ਕਿੱਦਾਂ ਹੋ ਗਿਆ।
ਹਾਂ ਹਾਂ।
ਹੁਣ ਤੇ ਤੁਸੀਂ ਦੱਸਣਾ ਵਾ, ਕਿਉਂਕਿ ਤੁਹਾਡੇ ਕੋਲ ਵੋਟ ਹੈ। ਜੇ ਤੁਹਾਡੇ ਕੋਲ ਵੋਟ ਨਾ ਹੋਵੇ, ਇੱਕ ਲੀਡਰ ਤੇ ਤੁਹਾਡੇ ਘਰ ਦਾ ਸਮਾਨ ਚੱਕ ਕੇ ਲੈ ਜਾਣ, ਸਿਰਫ ਤੁਹਾਨੂੰ ਵੋਟ ਬਚਾ ਰਹੀ ਹੈ। ਜੇ ਤੁਸੀਂ ਚਾਹੁੰਦੇ ਹੋ ਇਹਨਾਂ ਲੀਡਰਾਂ ਤੋਂ ਬਚਣਾ, ਫਿਰ ਮੈਨੂੰ ਵੋਟ ਪਾ ਦਿਓ, ਨਹੀਂ ਤੇ ਤੁਹਾਡੀ ਮਰਜ਼ੀ ਆ, ਤੁਹਾਡੀ ਮਰਜ਼ੀ ਹੈ ਜੀ।
ਅੱਛਾ ਨੀਟੂ, ਜਿੱਤ ਕੇ ਤੂੰ ਜਾਣਾ ਵਾ ਵਿਧਾਨ ਸਭਾ।
ਜੀ, ਚੰਡੀਗੜ੍ਹ।
ਵਿਧਾਨ ਸਭਾ ਕਿੱਥੇ ਹੈ? ਚੰਡੀਗੜ੍ਹ। ਚੰਡੀਗੜ੍ਹ ਤੇਰੇ ਸਾਹਮਣੇ ਭਗਵੰਤ ਮਾਨ ਵੀ ਬੈਠਾ ਹੋਊਗਾ, ਹੋਰ ਜਿੰਨੇ ਐਮਐਲਏ ਉਹ ਵੀ ਬੈਠੇ ਹੋਣਗੇ, ਮੰਤਰੀ ਸੰਤਰੀ ਵੀ ਬੈਠੇ ਹੋਣਗੇ। ਭਗਵੰਤ ਨੂੰ ਪਹਿਲਾਂ ਕੀ ਕਹੇਂਗਾ?
ਦੇਖੋ, ਜੇ ਮੈਂ ਕਿਸੇ ਦਾ ਫਾਇਦਾ ਨਾ ਕਰ ਸਕਿਆ ਤੇ ਮੈਂ ਨੁਕਸਾਨ ਵੀ ਨਹੀਂ ਚਾਹੂੰਗਾ।
ਹਾਂ।
ਔਰ ਸਭ ਤੋਂ ਵੱਡਾ ਜਿਹੜਾ ਕੰਮ ਆ ਬੁੱਢਾ ਦਰਿਆ, ਕਿਉਂਕਿ ਆਪਾਂ ਲੋਕ ਕਮਾਉਂਦੇ ਆ, ਬਿਮਾਰੀਆਂ ਲੱਗਦੀਆਂ, ਕੈਂਸਰ, ਟੀਬੀ, ਕਈ ਰੋਗ ਨਿਕਲਦੇ ਪਏ ਆ। ਇਹੀ ਪਾਣੀ ਜ਼ਮੀਨੀ ਪਾਣੀ ਵਿੱਚ ਜਾਂਦਾ, ਸਾਨੂੰ ਉਹੀ ਪਾਣੀ ਪੀਂਦੇ ਆ। ਲੁਧਿਆਣੇ ਦਾ ਸਾਰਾ ਪਾਣੀ ਗੰਦਾ ਵਾ। ਆਪਣੀ ਇਹਨਾਂ ਦੀ ਪਹਿਲਾਂ ਜਾਨ ਬਚਾਊਂਗਾ ਮੈਂ ਸਭ ਤੋਂ ਪਹਿਲਾਂ।
ਨਹੀਂ, ਭਗਵੰਤ ਨੂੰ ਕੀ ਕਹੇਂਗਾ ਪਹਿਲਾਂ? ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੂੰ ਅੰਦਰ ਵੜ ਕੇ ਸਾਹਮਣੇ ਬੈਠਾ ਹੂੰ ਤੇਰੇ, ਤੂੰ ਬੈਠਾ ਵਿਰੋਧੀ ਪਾਸੇ ਤੂੰ ਬੈਠਾ, ਕੀ ਕਹੇਂਗਾ?
ਦੇਖੋ ਜੀ ਦੇਖੋ ਭਗਵੰਤ ਮਾਨ ਸਾਹਿਬ, ਸਭ ਤੋਂ ਪਹਿਲਾਂ ਜਿਹੜਾ 1000 ਰੁਪਏ ਤੁਸੀਂ ਲੇਡੀਜ਼ ਨੂੰ ਕਿਹਾ ਵਾ, ਉਹ ਦਿਓ, ਜਿਹੜਾ ਪਹਿਲਾ ਵਾਅਦਾ ਵਾ।
ਉਹ ਦਿਓ। ਅੱਛਾ। ਹਾਂ
ਦੂਜਾ ਵਾਅਦਾ ਇਹ ਆ ਬਈ ਅਸੀਂ ਜਿੱਤੇ ਹਾਂ ਸੱਚਾਈ ਦੇ ਨਾਲ।
ਹਾਂ
ਤੁਸੀਂ ਕਿਹਾ ਸੀਗਾ ਬੰਦੀ ਸਿੰਘਾਂ ਨੂੰ ਵੀ ਛਡਾਵਾਂਗੇ।
ਹਾਂ
ਤੁਸੀਂ ਕਈ ਵਾਅਦੇ ਕੀਤੇ ਸੀਗੇ, ਜਿੰਨੇ ਵਾਅਦੇ ਕੀਤੇ ਤੁਸੀਂ ਯਾਦ ਕਰੋ ਪਹਿਲਾਂ, ਬਸ ਆਹੀ ਕਹੂੰਗਾ ਜੀ।
ਹਾਂ। ਅੱਛਾ, ਮੰਨ ਲਾ ਮੈਂ ਉਧਰ ਬੈਠਾ, ਮੈਂ ਭਗਵੰਤ ਮਾਨ ਆ, ਅਸੀਂ ਤਾਂ ਬਈ ਦੇਵਾਂਗੇ।
ਹਾਂਜੀ ਹਾਂਜੀ, ਤੁਸੀਂ ਭਗਵੰਤ ਮਾਨ ਹੁੰਦੇ ਨਹੀਂ।
ਮੈਂ ਕਿਹਾ ਮੰਨ ਲਾ ਉੱਥੇ ਵਿਧਾਨ ਸਭਾ 'ਚ ਮੈਂ ਕਹਿੰਦਾ ਵੀ ਅਸੀਂ ਦੇ ਦਾਂਗੇ, ਨੀਟੂ ਹਜੇ ਨਹੀਂ ਦਿੰਦੇ ਫੇਰ।
ਅੱਛਾ, ਮੰਨ ਲਿਆ, ਚਲੋ ਮੈਂ ਮੰਨ ਲਵਾਂ ਮੈਂ।
ਹਾਂ, ਮੈਂ ਹਜੇ ਦੇਵਾਂਗੇ ਵੀ ਸਾਡੇ ਕੋਲ ਹਜੇ ਬਜਟ ਘੱਟ ਆ, ਅਸੀਂ ਅਗਲੇ ਸਾਲ ਦੇਵਾਂਗੇ।
ਹਾਂਜੀ, ਅੱਗੇ ਬੋਲੋ ਤੁਸੀਂ। ਨਹੀਂ, ਆਹ ਕਿਹੜੀ ਗੱਲ ਹੋਈ ਫਿਰ? ਵਾਅਦੇ ਕੀਤੇ ਕਿਉਂ ਸੀ?
ਵਾਅਦੇ ਕੀਤੇ ਪੂਰੇ ਕਰਾਂਗੇ ਜਦੋਂ ਟਾਈਮ ਆਊਗਾ, ਸਾਡੀ ਮਰਜ਼ੀ, ਸਾਡੀ ਸਰਕਾਰ ਹੈ।
ਕਦੋਂ? ਇਹ ਸੁਪਨਿਆਂ ਦੇ ਵਾਅਦੇ ਥੋੜੀ ਪੂਰੇ ਹੁੰਦੇ ਹੁੰਦੇ ਸਰ।
ਹਾਂ
ਜਿਹੜੇ ਜਨਤਾ ਨੇ ਵੋਟ ਪਾਈ ਹੈ, ਕੁੱਟਣਾ ਉਹਨਾਂ ਨੇ ਕੱਲ ਨੂੰ।
ਯਾਰ, ਤੂੰ ਐਮਐਲਏ, ਮੈਂ ਮੁੱਖ ਮੰਤਰੀ, ਇਹ ਕਿਹੜੀ ਗੱਲ ਹੋਈ? ਮੇਰੀ ਮਰਜ਼ੀ, ਮੈਂ ਮਰਜ਼ੀ ਦੇਵਾਂ।
ਸਰ, ਉਹਨਾਂ ਨੇ ਮੈਨੂੰ ਵੀ ਕੁੱਟਣਾ ਤੇ ਤੁਹਾਨੂੰ ਵੀ ਕੁੱਟਣਾ ਵਾ।
ਕਿਉਂ, ਮੈਨੂੰ ਕਿਵੇਂ ਕੁੱਟਣਗੇ? ਖੜਾ ਤਾਂ ਤੂੰ ਸੀ।
ਉਹ ਉਹਨਾਂ ਨੇ ਕਹਿਣਾ ਵੀ ਜਾ ਕੇ ਸਾਡੇ ਹੱਕ ਨਹੀਂ ਮੰਗੇ।
ਕੀ ਹੱਕ ਲੁਧਿਆਣੇ ਦਾ ਕੀ ਕੰਮ ਆ ਦੱਸ?
ਸਭ ਤੋਂ ਪਹਿਲਾਂ ਬੁੱਢਾ ਦਰਿਆ ਦਾ ਉਹ ਨਹੀਂ, ਏਦਾਂ ਥੋੜੀ ਹੁੰਦਾ ਵਾ।
ਉਹ ਲੱਗਿਆ ਹੋਇਆ ਬਾਬਾ ਸੰਤ ਸੀਚਾ। ਹਾਂ
ਇਹ ਆ ਨਸ਼ੇ ਦਾ ਮੁੱਦਾ ਵਾ, ਮਹਿੰਗਾਈ ਆ, ਕਾਰੋਬਾਰ ਨਹੀਂ ਚੱਲਦਾ, ਸਾਰਾ ਸਿਸਟਮ ਆਊਟ ਹੋਇਆ ਵਾ।
ਹਾਂ, ਸਾਰਾ ਤਾਂ ਹੀ ਪੰਜਾਬ ਨਸ਼ਾ ਤਾਂ ਖਤਮ ਕਰਤਾ, ਯੁੱਧ ਨਸ਼ਿਆਂ ਵਿਰੁੱਧ ਹੈ ਹੀ ਨਹੀਂ ਨਸ਼ੇ ਨਾਲ।
ਕਿੱਥੇ ਨਹੀਂ ਹੈਗਾ
ਅਬ ਮੈਂ ਕਹਿੰਦਾ ਸਾਰੇ ਯੁੱਧ ਨਸ਼ਿਆਂ ਵਿਰੁੱਧ ਹੈ ਹੀ ਨਹੀਂ।
ਭਰਾਵਾ, ਤੁਹਾਨੂੰ ਲੱਗਦਾ ਹੋਊਗਾ, ਮੈਨੂੰ ਤਾਂ ਨਹੀਂ ਲੱਗਦਾ।
ਹਾਂ, ਚੱਲ ਫਿਰ ਤੂੰ ਹੁਣ ਨਵਾਂ ਨਵਾਂ ਆਇਆ ਵਿਧਾਨ ਸਭਾ, ਐਂ ਕਰ, ਆ ਮਗਰ ਹੈਗੀ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਖੇਤੀਬਾੜੀ ਯੂਨੀਵਰਸਿਟੀ, ਇਹ ਤੇ ਦੋ ਲਾਈਨਾਂ ਸੁਣਾ ਫੇਰ।
ਮੈਨੂੰ ਤਾਂ ਹਜੇ ਵੀ ਲੱਗਦਾ ਵਾ। ਦੇਖ ਲੈ, ਪੰਜਾਬ ਯੂਨੀਵਰਸਿਟੀ ਖੇਤੀਬਾੜੀ ਤੋਂ ਆਇਆ ਵਾਂ, ਗੱਲਬਾਤ ਮੈਂ ਸਿਰਾ ਕਰਕੇ ਦਿਖਾਉਣਾ ਵਾਂ, ਮਿਹਨਤ ਨਾਲ ਅੱਗੇ ਆਇਆ ਵਾਂ, ਝੋਨਾ ਬੀਜਣਾ, ਕਣਕ ਬੀਜ ਕੇ ਲੋਕਾਂ ਦਾ ਢਿੱਡ ਭਰਦਾ ਵਾਂ, ਤਾਂ ਹੀ ਤਾਂ ਕਹਿੰਦੇ ਪੰਜਾਬ ਯੂਨੀਵਰਸਿਟੀ ਆ।
ਹਾਂ। ਪੰਜਾਬ ਯੂਨੀਵਰਸਿਟੀ। ਲਓ ਜੀ, ਹਾਸਾ ਮਜ਼ਾਕ ਇੱਕ ਤੌਰ ਤੇ ਰਹਿ ਗਿਆ। ਮੈਂ ਇੱਕ ਗੱਲ ਤੁਹਾਨੂੰ ਮੈਂ ਦੱਸਾਂ, ਦੇਖੋ ਇਹ ਬੰਦੇ ਦਾ ਕੁਰਤਾ ਲਿਬੜਿਆ, ਕੋਈ ਇਹਨੂੰ ਸੰਗ ਨਹੀਂ, ਉਵੇਂ ਹੀ ਆ ਕੇ ਖੜ ਗਿਆ। ਆ ਬੂਟ ਦਿਖਾ ਇਹਦਾ, ਆ ਬੂਟ ਇੱਥੋਂ ਪਾਟਿਆ ਹੋਇਆ ਵਾ, ਪਰ ਉਵੇਂ ਹੀ ਆ ਕੇ ਸਾਡੇ ਨਾਲ ਖੜ ਗਿਆ। ਕੋਈ ਇਹਨੂੰ ਐ ਨਹੀਂ ਵੀ ਮੈਂ ਟੋਪੀ ਲਈ ਆ, ਮੈਂ ਏਦਾਂ ਵਾਂ, ਮੈਂ ਸ਼ੇਵ ਕਰਨੀ ਆ, ਮੈਂ ਨਹੀਂ।
ਸਿੱਧ ਪੱਧਰੇ ਬੰਦੇ ਆ ਜਿਹੜੇ ਤੁਸੀਂ ਭੇਜੇ ਆ, 92 ਤੋਂ 94 ਹੋ ਗਏ ਭਾਈ, ਉਹ ਸਾਰੇ ਹੀ ਸਿੱਧ ਪੱਧਰੇ ਆ। ਅੱਜ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ, ਉਹ ਕੀ ਕਰ ਰਹੇ ਆ? ਆ ਪਰਸੋਂ ਇੱਥੇ ਈਟੀਟੀ ਵਾਲਿਆਂ ਦੇ ਡਾਂਗਾਂ ਵੱਜੀਆਂ, ਨਰਿੰਦਰਦੀਪ ਦਾ ਪਰਿਵਾਰ ਆ ਗਿੱਦੜਬਾਹੇ ਤੋਂ, ਉਹਦੇ ਨਾਲ ਕੀ ਹਾਲ ਹੋਇਆ? ਜਸ਼ਨ ਬਾਵਾ ਮੁੰਡਾ ਜਿਹੜਾ ਸਰਪੰਚ ਸੀ, ਉਹਦੇ ਨਾਲ ਕੀ ਹੋਇਆ? ਯੁੱਧ ਨਸ਼ਿਆਂ ਵਿਰੁੱਧ ਬਿਲਕੁਲ ਫੇਲ ਸਾਬਤ ਹੋਇਆ। ਸਿੱਖਿਆ ਕ੍ਰਾਂਤੀ ਜ਼ੀਰੋ ਹੋ ਗਈ ਆ। ਪੰਜਾਬ ਦਾ ਬਹੁਤ ਬੁਰਾ ਹਾਲ ਆ। ਇਸ ਲਈ ਜਦੋਂ ਅਸੀਂ ਉਹਨਾਂ ਦੇ ਚੁਟਕਲੇ ਸੁਣ ਸਕਦੇ ਆ, ਤਾਂ ਇਹਦੀਆਂ ਗੱਲਾਂ ਤੇ ਕਿਉਂ ਨਹੀਂ ਹੱਸ ਸਕਦੇ? ਨੀਟੂ, ਹੋਰ ਕੋਈ ਗੱਲ ਜਿਹੜੀ ਰਹਿ ਗਈ ਹੋਵੇ? ਪਹਿਲਾਂ ਐਂ ਦੱਸ ਸੱਚ, ਤੈਨੂੰ ਪਤਾ, ਤੈਨੂੰ ਯਾਦ ਆ ਸਭ ਤੋਂ ਪਹਿਲੀ ਵੀਡੀਓ ਤੇਰੀ ਜਦੋਂ ਅਸੀਂ ਉੱਥੇ ਹੁੰਦੇ ਸੀ ਜਲੰਧਰ, ਵਿਕਰਮ ਨੇ ਤੈਨੂੰ ਵਾਇਰਲ ਕੀਤੀ ਸੀ, ਤੂੰ ਝੱਗੇ ਪਾੜਿਆ ਸੀ।
ਵਿਕਰਮ ਨੇ ਕੀਤੀ ਸੀ।
ਵਿਕਰਮ ਨੂੰ ਕੀ ਕਹਿਣਾ? ਉਹਨੂੰ ਵੀ ਕਹਿ ਦੇ ਫਿਰ ਆਪਣੇ ਯਾਰ।
ਦੇਖੋ, ਮੈਂ ਫਗਵਾੜੇ ਵਿੱਚ ਹਾਰਿਆ ਸੀਗਾ, ਮੈਂ ਆਪਣਾ ਝੱਗਾ ਪਾੜਿਆ ਸੀਗਾ, ਮੈਂ ਕਿਹਾ ਮੇਰਾ ਦੇਸ਼ ਦੰਗਾ ਹੋ ਰਿਹਾ, ਇਹਨੂੰ ਬਚਾ ਲਓ। ਉਸ ਤੋਂ ਬਾਅਦ ਮਹਿੰਗਾਈ ਨੇ ਲੱਕ ਤੋੜਤਾ।
ਹਾਂ।
96 ਦੇ ਵਿੱਚ 90 ਰੁਪਏ ਦਾ ਆਟੇ ਦੀ ਥੈਲੀ ਸੀਗੀ, ਅੱਜ 450 ਦੀ ਹੋ ਗਈ, ਕੋਈ ਨਹੀਂ ਬੋਲਦਾ। ਪਰ ਜੇ ਮੈਂ ਨਹੀਂ ਬੋਲੂੰਗਾ, ਇਹ ਸੱਚ ਨਹੀਂ ਖੋਲੂੰਗਾ। ਪਰ ਮੈਂ ਸੱਚ ਕਹਿ ਗਿਆ, ਇਹੀ ਸੱਚ ਬੋਲ ਗਿਆ, ਇਹੀ ਸੱਚ ਬੋਲ ਗਿਆ।
ਇਹੀ ਸੱਚ ਬੋਲ ਗਿਆ, ਬਿਲਕੁਲ। ਤੋ ਇਹ ਕੋਈ ਅਜਿਹੀ ਗੱਲ, ਜਿਵੇਂ ਮੰਨ ਲਾ ਸਾਰੇ ਲੀਡਰ ਵਾਅਦੇ ਕਰਦੇ ਨੇ ਹਨਾ ਵੀ ਐਂ ਕਰ ਦੂੰ ਜੀ ਮੈਂ, ਜਿਵੇਂ ਇਹਨਾਂ ਨੇ ਕੀਤਾ ਸੀ ਮੈਂ ਐਂ ਕਰ ਦੂੰ। ਹੁਣ
ਜਿਹੜਾ ਲੀਡਰ ਵਾਅਦੇ ਤੋਂ ਮੁੱਕਰਦਾ, ਰੱਬ ਕਰਕੇ ਉਹਨੂੰ ਖੁਰਕ ਪੈ ਜੇ।
ਖੁਰਕ ਪੈ ਜੇ ਤੇ ਤੂੰ ਮੁੱਕਰ ਗਿਆ ਫੇਰ?
ਤੇ ਮੈਨੂੰ ਵੀ ਪੈ ਜਾਏਗੀ ਫਿਰ।
ਆਪ ਘਰ ਖੁਰਕੇ ਚੱਲ ਤੂੰ ਪਹਿਲਾਂ ਹੀ। ਦਵਾਈ ਕਿੱਥੋਂ ਲਈ ਆ?
ਨਹੀਂ, ਦਵਾਈ ਲੈਣੀ ਹੈ ਜੀ।
ਲੈਣੀ। ਸੁਣਾਈ ਐਂ ਕਰ, ਕੈਮਰਾਮੈਨ ਤੇ ਸੁਣਾ ਫੇਰ ਵਾ ਉਹ ਮੁੰਡਾ।
ਨਾਮ ਕੈਮਰਾਮੈਨ ਮੈਂ ਐਂਡ ਕਰਾ ਕੇ ਰੱਖਦਾ, ਦੁਨੀਆ ਨੂੰ ਯਾਰ ਤੇਰਾ ਕੈਦ ਕਰਕੇ ਰੱਖਦਾ ਵਾ। ਸੱਚ ਹੀ ਸੁਣਾਣਾ ਸੱਚ ਕਹਿ ਗਿਆ, ਕੈਮਰੇ ਵਾਲਾ ਜੋ ਸੱਚ ਦਿਖਾ ਗਿਆ, ਯਾਰ ਮੇਰਾ ਸੱਚ ਦਿਖਾ ਗਿਆ।
ਲੈ ਗਿਆ। ਲਓ ਜੀ, ਨੀਟੂ ਨੂੰ ਤੁਸੀਂ ਸਾਰੇ ਵੋਟਾਂ ਜ਼ਰੂਰ ਪਾਇਓ ਭਾਈ। ਬਹੁਤ ਬਹੁਤ ਧੰਨਵਾਦ ਨੀਟੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,